ਹੁਣ ਰਾਤ ਦਾ ਸਮਾਂ ਹੋ ਗਿਆ, ਤਕਰੀਬਨ ਜਿਹੜੇ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਨੇ ਉਹ ਇਕੱਠੇ ਹੋਏ ਨੇ। ਉਹ ਤਾਂ ਐਂ ਲਾ ਲਓ ਵੀ ਪ੍ਰੈਸ ਕਾਨਫਰੰਸ ਦੇ ਬਿਲਕੁਲ ਨਜ਼ਦੀਕ ਵੀ ਦੋ ਚਾਰ ਗੋਲੇ ਫੁੱਟੇ ਜੀ।
ਦੇਖੋ, ਇਹ ਜਿਹੜੇ ਅੱਥਰੂ ਗੈਸ ਦੇ ਗੋਲੇ ਐ, ਇਹ ਕੱਲ ਤੋਂ ਲੈ ਕੇ ਹੀ ਸ਼ੁਰੂ ਕੀਤੇ ਹੋਏ ਆ। ਮਤਲਬ ਕਹਿਣ ਦਾ, ਲੋਕਾਂ ਦੇ ਸਿਦਕ ਦੀ, ਲੋਕਾਂ ਦੇ ਸਬਰ ਦੀ ਕੇਂਦਰ ਸਰਕਾਰ ਪਰਖ ਕਰ ਰਹੀ ਹੈ, ਪਰ ਇਹ ਪਰਖ ਦੇ ਵਿੱਚ ਪੂਰੇ ਉਤਰੇ ਹੈ। ਇਹ ਡਰੇ ਨਹੀਂ, ਡੋਲੇ ਨਹੀਂ, ਸਾਨੂੰ ਮਾਣ ਹੈ। ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ, ਸਾਰੇ ਲੋਕ ਇਸ ਅੰਦੋਲਨ ਨਾਲ ਆ ਖੜੇ। ਉਸ ਡਿਕਟੇਟਰ ਹੰਕਾਰੀ ਪ੍ਰਧਾਨ ਮੰਤਰੀ ਦੀ ਨਿੰਦਿਆ ਦੁਨੀਆ ਦੇ ਸਾਹਮਣੇ ਹੋ ਰਹੀ।
ਜਿਹੜੇ ਪਹੁੰਚੇ ਹੋਏ ਨੇ ਨੌਜਵਾਨ ਵੀ ਦੇਖ ਰਹੇ ਨੇ ਵੀ ਇੰਨੇ ਅੱਥਰੂ ਗੈਸ, ਵੱਡੇ ਵੱਡੇ ਬਲਾਸਟ ਜਿਹੜੇ ਕੀਤੇ ਨੇ, ਬਹੁਤ ਵੱਡੇ ਵੱਡੇ ਬੰਬ ਚਲਾਏ ਗਏ ਨੇ, ਦਾਗੇ ਗਏ ਨੇ, ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਕਦੇ ਹੋਇਆ ਨਹੀਂ, ਪਰ ਅੱਜ ਤਾਂ ਹਾਲਾਤ ਜਿਵੇਂ ਇੱਕ ਜੰਗ ਲੱਗੀ ਹੁੰਦੀ ਆ ਉਵੇਂ ਦਾ ਹੋ ਗਿਆ। Central Punjab TV ਦੇਖ ਰਹੇ ਹੋ ਤੁਸੀਂ, shambhu border ਤੇ ਮੌਜੂਦ ਆ। shambhu border ਦੀਆਂ ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ। ਹੁਣ ਰਾਤ ਦਾ ਸਮਾਂ ਹੋ ਗਿਆ, ਤਕਰੀਬਨ ਜਿਹੜੇ ਭਾਰਤੀ ਕਿਸਾਨ ਯੂਨੀਅਨ ਦੇ ਆਗੂ ਨੇ ਉਹ ਇਕੱਠੇ ਹੋਏ ਨੇ, ਪ੍ਰੈਸ ਕਾਨਫਰੰਸ ਕੀਤੀ ਆ। ਪਰ ਵੱਡੀ ਗੱਲ ਤੁਹਾਨੂੰ ਇਹ ਵੀ ਦੱਸ ਰਿਹਾ ਕਿ ਪ੍ਰੈਸ ਕਾਨਫਰੰਸ ਚੱਲ ਰਹੀ ਸੀ ਅਤੇ ਦੂਜੇ ਪਾਸੇ ਅੱਥਰੂ ਗੈਸ ਦੇ ਗੋਲੇ ਲਗਾਤਾਰ ਜਾਰੀ ਨੇ। ਪ੍ਰੈਸ ਕਾਨਫਰੰਸ ਦੇ ਬਿਲਕੁਲ ਨਜ਼ਦੀਕ ਅੱਥਰੂ ਗੈਸ ਦਾ ਗੋਲਾ ਸੁੱਟਿਆ ਗਿਆ, ਗੈਸ ਚਲੀ ਤਾਂ ਪ੍ਰੈਸ ਕਾਨਫਰੰਸ ਨੂੰ ਵੀ ਪ੍ਰਭਾਵਿਤ ਕੀਤਾ ਇੱਥੋਂ ਤੱਕ। ਸੋ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਸੂਬਾ ਪ੍ਰਧਾਨ ਜਸਵਿੰਦਰ ਸਿੰਘ ਲੌਂਗੋਵਾਲ ਸਾਡੇ ਨਾਲ ਮੌਜੂਦ ਨੇ। ਲੌਂਗੋਵਾਲ ਸਾਹਿਬ, ਤੁਹਾਡੀ ਪ੍ਰੈਸ ਕਾਨਫਰੰਸ ਜਾਣਕਾਰੀ ਚੱਲ ਰਹੀ ਸੀ, ਪਰ ਉਧਰੋਂ ਅੱਥਰੂ ਗੈਸ ਦੇ ਜਿਹੜੇ ਵੱਡੇ ਵੱਡੇ ਗੋਲੇ ਨੇ, ਉਹ ਤਾਂ ਐਂ ਲਾ ਲਓ ਵੀ ਪ੍ਰੈਸ ਕਾਨਫਰੰਸ ਦੇ ਬਿਲਕੁਲ ਨਜ਼ਦੀਕ ਵੀ ਦੋ ਚਾਰ ਗੋਲੇ ਫੁੱਟੇ ਜੀ।
ਦੇਖੋ, ਇਹ ਜਿਹੜੇ ਅੱਥਰੂ ਗੈਸ ਦੇ ਗੋਲੇ ਐ, ਇਹ ਕੱਲ ਤੋਂ ਲੈ ਕੇ ਹੀ ਸ਼ੁਰੂ ਕੀਤੇ ਹੋਏ ਆ। ਪਹਿਲੇ ਹੀ ਕਿਸਾਨ ਅੱਜ ਲਗਭਗ 10 ਵਜੇ ਤੋਂ ਬਾਅਦ ਉਰੇ ਆਉਣ ਲੱਗੇ ਐ। 11 ਵਜੇ ਤੋਂ ਲੈ ਕੇ ਅੱਜ ਹੁਣ ਲਗਾਤਾਰ ਅੱਥਰੂ ਗੈਸ ਦੇ ਗੋਲੇ ਜਾਰੀ ਨੇ। ਕਿਸਾਨਾਂ ਦੇ ਪੱਟਾਂ 'ਚ, ਅੱਖਾਂ 'ਚ, ਮੱਥਿਆਂ 'ਚ ਗੋਲੀਆਂ ਮਾਰੀਆਂ ਜਾ ਰਹੀਆਂ ਨੇ। ਇੱਥੇ ਲਗਾਤਾਰ ਵਹੀਕਲ ਤੋੜੇ ਜਾ ਰਹੇ ਹੈ। ਕਹਿਣ ਦਾ ਭਾਵ ਕਿ ਕੇਂਦਰ ਦੀ ਉਹ ਮੋਦੀ ਸਰਕਾਰ ਬਿਲਕੁਲ ਲੋਕਾਂ ਦੇ ਸਾਹਮਣੇ ਨਜ਼ਰ ਆ ਚੁੱਕੀ ਹੈ ਕਿ ਇੱਕ ਡਿਕਟੇਟਰਾਂ ਦਾ ਰਾਜ ਹੈ ਹਰਿਆਣੇ ਦੇ ਅੰਦਰ ਤੇ ਕੇਂਦਰ ਦੇ ਅੰਦਰ। ਉਹ ਡਿਕਟੇਟਰ ਜਿਹੜੇ ਕਿਸਾਨਾਂ ਮਜ਼ਦੂਰਾਂ ਦੀ ਗੱਲ ਨਹੀਂ ਸੁਣਨਾ ਚਾਹੁੰਦੇ, ਉਹਨਾਂ ਦੀਆਂ ਮੰਗਾਂ ਮਸਲਿਆਂ ਦਾ ਹੱਲ ਨਹੀਂ ਕਰਨਾ ਚਾਹੁੰਦੇ, ਸਗੋਂ ਉਲਟਾ ਬਲ ਦੇ ਪ੍ਰਯੋਗ ਨਾਲ ਦਬਾਉਣਾ ਚਾਹੁੰਦੇ ਹੈ। ਸੋ ਇਸ ਅੰਦੋਲਨ ਨੂੰ ਅਸੀਂ ਇੱਕ ਦੁਨੀਆ ਦੇ ਸਾਹਮਣੇ ਇਹ ਸਾਫ਼ ਦਿਖਾ ਦਿੱਤਾ ਕਿ ਜਿਹੜਾ ਪ੍ਰਧਾਨ ਮੰਤਰੀ ਦੇਸ਼ ਦਾ ਦੂਜੇ ਦੇਸ਼ਾਂ ਦੇ ਵਿੱਚ ਜਾ ਕੇ ਇਹ ਕਹਿੰਦਾ ਹੁੰਦਾ ਸੀ ਕਿ ਭਾਰਤ ਦੇ ਵਿੱਚ ਸਭ ਤੋਂ ਵੱਧ ਜਮਹੂਰੀਅਤ ਹੈ, ਅੱਜ ਉਸ ਦਾ ਨਕਾਬ ਹੈ ਜਿਹੜਾ ਦੁਨੀਆ ਦੇ ਸਾਹਮਣੇ ਲਾਹ ਦਿੱਤਾ। ਸਭ ਤੋਂ ਵੱਡੀ ਗੱਲ ਕਿ ਸਾਡੇ ਇਸ ਅੰਦੋਲਨ ਦੇ ਵਿੱਚ ਸ਼ਾਮਲ ਨੌਜਵਾਨਾਂ ਨੇ ਜਿੰਨਾ ਸ਼ਾਂਤਮਈ ਢੰਗ ਨਾਲ, ਸਬਰ ਦੇ ਨਾਲ ਜ਼ਬਰ ਦਾ ਮੁਕਾਬਲਾ ਕੀਤਾ, ਜਿਹਦੇ ਵਿੱਚ ਸੈਂਕੜਿਆਂ ਕਿਸਾਨਾਂ ਦੀ ਗਿਣਤੀ ਹੈ ਜਿਹੜੀ ਉਹ ਜ਼ਖਮੀਆਂ ਦੀ ਹੋ ਚੁੱਕੀ ਹੈ, ਜਿਨ੍ਹਾਂ ਦੇ ਪੱਟਾਂ 'ਚ ਗੋਲੀਆਂ ਨੇ, ਮੱਥੇ 'ਚ ਗੋਲੀਆਂ ਨੇ, ਅੱਖਾਂ 'ਚ ਅੱਥਰੂ ਗੈਸ ਦੇ ਗੋਲੇ ਦਾਗੇ ਗਏ ਹੈ। ਮਤਲਬ ਕਹਿਣ ਦਾ ਇਹਨਾਂ ਨੇ ਇੱਕ ਵੀ ਬੰਦਾ ਜ਼ਖਮੀ ਨਹੀਂ ਕੀਤਾ।
ਠੀਕ ਹੈ।
ਮਤਲਬ ਉਧਰਲੇ ਪਾਸਿਓਂ 4-5 ਵਹੀਕਲ ਵੀ ਤੋੜੇ ਗਏ, ਜਿਨ੍ਹਾਂ ਦੇ ਟਾਇਰਾਂ 'ਚ ਗੋਲੀਆਂ ਮਾਰੀਆਂ ਗਈਆਂ, ਪਰ ਭੱਜੇ ਨਹੀਂ ਕਿਸਾਨ। ਮਤਲਬ ਕਹਿਣ ਦਾ ਲੋਕਾਂ ਦੇ ਸਿਦਕ ਦੀ, ਲੋਕਾਂ ਦੇ ਸਬਰ ਦੀ ਕੇਂਦਰ ਸਰਕਾਰ ਪਰਖ ਕਰ ਰਹੀ ਹੈ, ਪਰ ਇਹ ਪਰਖ ਦੇ ਵਿੱਚ ਪੂਰੇ ਉਤਰੇ ਹੈ। ਇਹ ਡਰੇ ਨਹੀਂ, ਡੋਲੇ ਨਹੀਂ। ਸਾਨੂੰ ਮਾਣ ਹੈ ਕਿ ਇਹ ਲੋਕ ਇਸ ਸੰਘਰਸ਼ ਚੋਂ ਜਿੱਤ ਕੇ ਨਿਕਲਣ।
ਬਿਲਕੁਲ। ਫਿਰ ਉਸ ਤੋਂ ਬਾਅਦ ਤੁਹਾਡਾ ਪਲਾਨ ਕੀ ਤਿਆਰ ਹੋਇਆ? ਹੁਣ ਜਿਵੇਂ ਸਾਰੇ ਆਗੂ ਇਕੱਠੇ ਹੋਏ ਨੇ ਇੱਥੇ, ਤੁਸੀਂ ਗੱਲਬਾਤ ਕੀਤੀ ਆ, ਪ੍ਰੈਸ ਕਾਨਫਰੰਸ ਕੀਤੀ ਆ, ਹੁਣ ਪਲਾਨ ਕੀ ਆ ਤੁਹਾਡਾ ਅਗਲਾ? ਕਿਉਂਕਿ ਅੱਜ ਤਾਂ ਅੱਥਰੂ ਗੈਸ ਨਾਲੇ ਕਿਤੇ ਨਾ ਕਿਤੇ ਹਮਲਾਵਰ ਸਥਿਤੀ ਬਣੀ ਰਹੀ, ਅੱਥਰੂ ਗੈਸ ਆਈ ਗਈ, ਨੌਜਵਾਨ ਅੱਗੇ ਵਧੀ ਗਏ, ਫੇਰ ਪਿੱਛੇ ਹੋਈ ਗਏ, ਬਹੁਤ ਕਸ਼ਮਕਸ਼ ਚੱਲੀ ਅੱਜ ਤਾਂ।
ਦੇਖੋ, ਕਹਿ ਸਕਦੇ ਹਾਂ ਕਿ ਇਹ ਦੋ ਫੋਰਮਾਂ ਦੇ ਵੱਲੋਂ, ਦੋ ਮੋਰਚਿਆਂ ਦੇ ਵੱਲੋਂ ਸਾਂਝਾ ਸੰਘਰਸ਼ ਹੈ। ਕਿਸਾਨ ਮਜ਼ਦੂਰ ਮੋਰਚਾ, ਐਸਕੇਐਮ ਗੈਰ ਰਾਜਨੀਤਿਕ, ਦੋਨਾਂ ਮੋਰਚਿਆਂ ਦੇ ਆਗੂਆਂ ਨੇ ਬੈਠ ਕੇ ਮੀਟਿੰਗ ਕੀਤੀ ਹੈ, ਵਿਚਾਰ ਕੀਤਾ ਵੀ ਇੱਕ ਵਾਰ ਸਪੀਕਰ ਵੱਡਾ ਸਾਊਂਡ ਚੱਲਣ ਦਿਓ, ਚੱਲਣ ਤੋਂ ਬਾਅਦ ਸਾਰੇ ਜਿਹੜੇ ਯੁਵਾ ਨੇ ਉਹਨਾਂ ਨੂੰ ਆਪਾਂ ਇੱਕ ਵਾਰ ਰੋਕੀਏ, ਲੰਗਰ ਪਾਣੀ ਛਕਾਈਏ, ਅਗਲਾ ਪਲਾਨ ਦੇਣਾ।
ਜੀ
ਠੀਕ,
ਠੀਕ ਹੈ। ਜਾਣੀ ਕਿ ਰਾਤ ਨੂੰ ਵੀ ਕੋਈ ਪਲੈਨਿੰਗ ਹੋ ਸਕਦੀ ਹੈ ਫੇਰ ਅੱਗੇ ਵਧਣ ਦੀ ਜਾਂ ਕੋਈ ਜਾਂ ਸਵੇਰ ਤੋਂ ਹੀ?
ਬਿਲਕੁਲ ਜਿਸ ਤਰ੍ਹਾਂ ਦਾ ਵੀ ਪ੍ਰੋਗਰਾਮ ਬਣੂਗਾ ਉਹ ਅਸੀਂ ਲਾਗੂ ਕਰਾਂਗੇ।
ਜੀ।
ਅਸੀਂ ਅੜੇ ਹੋਏ ਹਾਂ ਬਿਲਕੁਲ। ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਹੈ ਜਿਹੜੇ ਉਹ ਇਹਨਾਂ ਮੋਰਚਿਆਂ ਦੇ ਵਿੱਚ ਸ਼ਾਮਲ ਨੇ। ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ, ਸਾਰੇ ਲੋਕ ਇਸ ਅੰਦੋਲਨ ਨਾਲ ਆ ਖੜੇ। ਉਸ ਡਿਕਟੇਟਰ ਹੰਕਾਰੀ ਪ੍ਰਧਾਨ ਮੰਤਰੀ ਦੀ ਨਿੰਦਿਆ ਦੁਨੀਆ ਦੇ ਸਾਹਮਣੇ ਹੋ ਰਹੀ ਅੱਖੀਂ ਦੇ।
ਪਰ ਕਿਸਾਨ ਵੀ ਦੇਖ ਰਹੇ ਨੇ, ਜਿਹੜੇ ਪਹੁੰਚੇ ਹੋਏ ਨੇ, ਨੌਜਵਾਨ ਵੀ ਦੇਖ ਰਹੇ ਨੇ ਵੀ ਇੰਨੇ ਅੱਥਰੂ ਗੈਸ, ਵੱਡੇ ਵੱਡੇ ਬਲਾਸਟ ਜਿਹੜੇ ਕੀਤੇ ਨੇ, ਬਹੁਤ ਵੱਡੇ ਵੱਡੇ ਬੰਬ ਚਲਾਏ ਗਏ ਨੇ, ਦਾਗੇ ਗਏ ਨੇ, ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਕਦੇ ਹੋਇਆ ਨਹੀਂ, ਪਰ ਅੱਜ ਤਾਂ ਹਾਲਾਤ ਜਿਵੇਂ ਇੱਕ ਜੰਗ ਲੱਗੀ ਹੁੰਦੀ ਆ ਉਵੇਂ ਦਾ ਹੋ ਗਿਆ।
ਦੇਖੋ, ਕਿਸਾਨ ਖਾਲੀ ਹੱਥ ਨੇ, ਸਰਕਾਰ ਕੋਲੇ ਹਥਿਆਰ ਨੇ, ਪੈਸਾ ਹੈ, ਫੋਰਸਾਂ ਨੇ, ਇਹਦੇ ਵੱਡੀਆਂ ਵੱਡੀਆਂ ਚੌੜੀਆਂ ਉੱਚੀਆਂ ਸੀਮਿੰਟ ਦੀਆਂ ਕੰਧਾਂ ਕੱਢੀਆਂ ਹੋਈਆਂ ਨੇ, ਸੜਕਾਂ ਦੇ ਵਿੱਚ ਕਿੱਲ ਲਾਏ ਹੋਏ ਐ, ਵੱਡੇ ਵੱਡੇ ਕੰਟੇਨਰ ਲਾਏ ਹੋਏ ਐ, ਉੱਤੋਂ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ।
ਜੀ
ਮਤਲਬ ਫੇਰ ਵੀ ਕਿਸਾਨ ਖਾਲੀ ਹੱਥ ਭਿੜਦੇ ਰਹੇ, ਸਿਰਫ ਵਾਜਬ ਤੇ ਜਾਇਜ਼ ਮੰਗ ਲਈ। ਕੋਈ ਉੱਥੇ ਦਿੱਲੀ ਜਾਣ ਦੀ ਜਿਹੜੀ ਇਹਨਾਂ ਦੀ ਮੰਗ ਹੈ, ਕੁਛ ਅਸੀਂ ਤੋੜਨ ਨਹੀਂ ਸੀ ਚੱਲੇ, ਕੁਛ ਭੰਨਣ ਨਹੀਂ ਸੀ ਚੱਲੇ, ਤੇ ਸਾਡੀ ਰਾਜਧਾਨੀ ਹੈ ਦਿੱਲੀ, ਸਾਡਾ ਹੱਕ ਹੈ ਕਿਸਾਨਾਂ ਮਜ਼ਦੂਰਾਂ ਦਾ ਆਪਦੀ ਰਾਜਧਾਨੀ ਦੇ ਵਿੱਚ ਆ ਕੇ ਆਪਣੀਆਂ ਮੰਗਾਂ ਬਾਰੇ ਗੱਲ ਕਰਨਾ, ਆਪਦੀਆਂ ਮੰਗਾਂ ਦੇ ਉੱਤੇ ਸੰਘਰਸ਼ ਕਰਨਾ।
ਜੀ ਬਿਲਕੁਲ। ਮੀਟਿੰਗ ਹੋਈ ਤੁਹਾਡੀ, ਕਿਤੇ ਨਾ ਕਿਤੇ ਕੇਂਦਰੀ ਮੰਤਰੀ ਇਹ ਕਹਿ ਰਹੇ ਨੇ ਕਿ ਅਸੀਂ ਸਾਰੀਆਂ ਮੰਗਾਂ ਮੰਨ ਲਈਆਂ ਸੀ ਜੀ, ਕਿਤੇ ਮਤਲਬ ਇੱਕ ਦੋ ਤੇ ਜਿਹੜੀਆਂ ਇੰਪੋਸੀਬਲ ਤੀਆਂ ਅਸੀਂ ਸੋਚਿਆ ਸੀ ਵੀ ਵਿਚਾਰ ਕਰਾਂਗੇ, ਵੀ ਐਵੇਂ ਦੀ ਗੱਲਬਾਤ ਹੋਈ ਆ।
ਦੇਖੋ, ਬਿਲਕੁਲ ਇਸ ਨੂੰ ਆਪਾਂ ਐਂ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਹੈ।
ਜੀ।
ਜੇ ਉਹਨਾਂ ਨੇ ਮੰਗਾਂ ਮੰਨ ਲਈਆਂ ਤਾਂ ਐਲਾਨ ਕਰ ਦੇਣ ਸਵੇਰੇ। ਜਿਹੜੀ ਦੂਜੀ MSP ਨੂੰ ਖਰੀਦ ਦੀ ਗਰੰਟੀ ਦਾ ਕਾਨੂੰਨ ਦਾ ਸਵਾਲ ਹੈ, C2 ਦੇ ਫਾਰਮੂਲੇ ਤਹਿਤ ਫਸਲਾਂ ਦੇ ਭਾਵਾਂ ਦੀ ਗੱਲ ਹੈਗੀ ਹੈ, ਕਿਸਾਨਾਂ ਦਾ ਸੰਪੂਰਨ ਕਰਜ਼ਾ ਮੁਕਤੀ ਦੀ ਗੱਲ ਹੈਗੀ ਹੈ, ਇਸ ਤੇ 10 ਦਿਨ ਕੀ ਕੀਤਾ?
ਕਿਸਾਨਾਂ ਦੀ ਵੱਡੀ ਮੰਗ ਹੈ, ਹਰ ਰੋਜ਼ ਕਿਸਾਨ ਖੁਦਕੁਸ਼ੀਆਂ ਕਰਦੇ ਆ, ਮਜ਼ਦੂਰ ਖੁਦਕੁਸ਼ੀਆਂ ਕਰਦੇ ਆ। ਵਾਜਬ ਮੰਗਾਂ ਦੇ ਉੱਤੇ ਅਸੀਂ ਸੰਘਰਸ਼ ਕਰਦੇ ਹਾਂ। ਸਾਡੀਆਂ ਫਸਲਾਂ ਪੁੱਤਾਂ ਧੀਆਂ ਵਾਂਗੂ ਪਾਲੀਆਂ ਲੁੱਟੀਆਂ ਜਾਂਦੀਆਂ ਨੇ, ਅਸੀਂ ਕਿੰਨਾ ਚਿਰ ਜਰਾਂਗੇ? ਅਖੀਰ ਸਾਡੇ ਕੋਲ ਸੰਘਰਸ਼ ਤੋਂ ਬਿਨਾਂ ਹੋਰ ਕੋਈ ਰਸਤਾ ਹੈ ਨਹੀਂ। ਸਰਕਾਰ ਨੂੰ ਸੰਜੀਦਗੀ ਦੇ ਨਾਲ ਇਹਦੇ ਤਰਕ ਨਾਲ, ਦਲੀਲ ਨਾਲ ਗੱਲ ਕਰਨੀ ਚਾਹੀਦੀ ਸੀ ਟੇਬਲ ਤੇ ਬਹਿ ਕੇ। ਅਸੀਂ ਗੱਲਬਾਤ ਲਈ ਹੀ ਅੱਗੇ ਸੰਘਰਸ਼ ਉਲੀਕਦੇ ਹੁੰਦੇ ਆ, ਨਾ ਕਿ ਕੋਈ ਸਾਡੀ ਜਿੱਦ ਹੈ, ਕੋਈ ਕਿਸੇ ਗੱਲ ਦਾ ਐ ਹੈ ਵੀ ਅਸੀਂ ਨੇ ਤਾਂ ਦਿੱਲੀ ਜਾਣਾ ਹੀ ਜਾਣਾ ਹੈ, ਅਸੀਂ ਨੇ ਤਾਂ ਬਾਰਡਰ ਤੋੜਨੇ ਹੀ ਤੋੜਨੇ ਨੇ। ਇਹ ਨਹੀਂ, ਸੰਘਰਸ਼ੀ ਲੋਕਾਂ ਦੀ ਇੱਕ ਲੋੜ ਹੁੰਦੀ ਹੈ ਵੀ ਸਾਡੀਆਂ ਮੰਗਾਂ ਤੇ ਸਾਡੇ ਮਸਲਿਆਂ ਦੇ ਉੱਤੇ ਬੈਠ ਕੇ ਸਰਕਾਰਾਂ ਗੱਲ ਕਰਨ, ਸਾਡੇ ਮਸਲੇ ਹੱਲ ਕਰਨ।
ਬਿਲਕੁਲ, ਹੁਣ shambhu border ਤੇ ਤੁਸੀਂ ਡਟੇ ਹੋਏ ਹੋ, ਕਿਤੇ ਨਾ ਕਿਤੇ ਪਲਾਨ ਇਹ ਵੀ ਹੋ ਸਕਦਾ ਵੀ ਇੱਥੇ ਹੀ ਪੱਕੇ ਬਹਿ ਜਾਈਏ ਜਾਂ ਅੱਗੇ ਵਧਣ ਦਾ ਹੀ ਪਲਾਨ ਆ ਮੇਨ ਤੁਹਾਡਾ?
ਦੇਖੋ, ਪਲਾਨ ਹਜੇ ਮੈਂ ਤੁਹਾਨੂੰ ਇੱਕ ਗੱਲ ਦੱਸੀ ਹੈ ਵੀ ਮੀਟਿੰਗ ਹੋਊਗੀ। ਮੀਟਿੰਗ ਤੋਂ ਬਾਅਦ ਜਿੰਨੇ ਬੰਦੇ ਜ਼ਖਮੀ ਹੋਏ ਹੈ ਉਹਨਾਂ ਦਾ ਸਾਰਿਆਂ ਦਾ ਪਤਾ ਸੁਤਾ ਲੈਂਦੇ ਹਾਂ ਵੀ ਕਿੰਨੇ ਬੰਦੇ ਜ਼ਖਮੀ ਹੋ ਗਏ, ਤੇ ਨਾਲ ਦੀ ਨਾਲ ਲੰਗਰ ਪਾਣੀ ਸਾਰੇ ਸਾਥੀਆਂ ਨੂੰ ਸਵੇਰ ਤੋਂ ਲੈ ਕੇ ਕਰੀਬ 11 ਵਜੇ ਤੋਂ ਲੈ ਕੇ ਹੁਣ ਆਪਾਂ ਕਰੀਬ 8 8:30 ਦਾ ਟਾਈਮ ਹੋਣ ਵਾਲਾ ਹੈ, ਇੱਥੇ ਖੜੇ ਆ। ਉਦੋਂ ਦੇ ਸੰਘਰਸ਼ ਕਰਦੇ ਨੇ, ਬਹੁਤ ਲੰਮਾ ਸੰਘਰਸ਼ ਕੀਤਾ, ਡਟੇ ਹੋਏ ਆ ਕਿਸਾਨ, ਪਿੱਛੇ ਮੁੜਨ ਨੂੰ ਤਿਆਰ ਨਹੀਂ। ਇਸੇ ਕਰਕੇ ਇਹਨਾਂ ਨੂੰ ਬਿੰਦ ਰਿਲੀਫ ਦਵਾਵਾਂਗੇ, ਰੋਕ ਕੇ ਲੰਗਰ ਪਾਣੀ ਛਕਾਵਾਂਗੇ। ਉਸ ਤੋਂ ਬਾਅਦ ਜਿਵੇਂ ਮੀਟਿੰਗ ਹੋਊਗੀ ਦੋਨੇ ਮੋਰਚਿਆਂ ਦੀ, ਮੀਟਿੰਗ ਤੋਂ ਬਾਅਦ ਜੋ ਡਿਸੀਜਨ ਆਏਗਾ ਉਹ ਹਰ ਹਾਲਤ ਲਾਗੂ ਕਰਾਂਗੇ।
ਬਿਲਕੁਲ ਜੀ, ਭਾਰਤੀ ਕਿਸਾਨ ਯੂਨੀਅਨ ਸੂਬੇ ਦੇ ਆਗੂ ਨੇ ਜਸਵਿੰਦਰ ਸਿੰਘ ਲੌਂਗੋਵਾਲ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ, ਕਿਉਂਕਿ ਅੱਥਰੂ ਗੈਸ ਦੇ ਗੋਲੇ ਲਗਾਤਾਰ ਦਾਗੇ ਜਾ ਰਹੇ ਨੇ ਅਤੇ ਕਿਸਾਨਾਂ ਨੇ ਮੀਟਿੰਗ ਕੀਤੀ ਆ ਕਿ ਅਗਲਾ ਪਲਾਨ ਬਣਾਵਾਂਗੇ। ਅਸੀਂ ਨੌਜਵਾਨਾਂ ਨੂੰ ਕਿਹਾ ਕਿ ਹੁਣ ਰਿਲੀਫ ਲਓ, ਆਓ ਪ੍ਰਸ਼ਾਦਾ ਪਾਣੀ ਛਕੋ, ਉਸ ਤੋਂ ਬਾਅਦ ਪਲਾਨ ਕਰਾਂਗੇ ਕਿ ਕਿਸ ਤਰ੍ਹਾਂ ਕਰਨਾ। ਅਤੇ ਜਸਵਿੰਦਰ ਲੌਂਗੋਵਾਲ ਨੇ ਇਹ ਵੀ ਕਿਹਾ ਕਿ ਸਾਡੀ ਜਿਹੜੀ ਪਲੈਨਿੰਗ ਆ ਉਹ ਲਗਾਤਾਰ ਜਾਰੀ ਆ, ਚੱਲ ਰਹੀ ਆ, ਕਿਉਂਕਿ ਹਮਲਾਵਰ ਰੁਖ ਜਿਹੜਾ ਦਿਖਾ ਰਹੀ ਆ ਉਹ ਸਰਕਾਰ ਦਿਖਾ ਰਹੀ ਆ, haryana ਪ੍ਰਸ਼ਾਸਨ ਦਿਖਾ ਰਿਹਾ। ਸਾਡੇ ਬਹੁਤੇ ਨੌਜਵਾਨ, ਬਹੁਤੇ ਕਿਸਾਨ ਜ਼ਖਮੀ ਵੀ ਹੋਏ ਨੇ, ਉਹਨਾਂ ਦਾ ਪਤਾ ਲੈਂਦੇ ਆ, ਹੁਣ ਪਤਾ ਲਵਾਂਗੇ, ਕਿਉਂਕਿ ਬਹੁਤ ਵੱਡੀ ਗਿਣਤੀ 'ਚ ਅੱਥਰੂ ਗੈਸ ਦੇ ਗੋਲੇ ਦਾਗੇ ਗਏ ਨੇ। ਅਤੇ ਹੁਣ ਦੇਖਣਾ ਹੋਵੇਗਾ ਕਿ ਭਾਰਤੀ ਕਿਸਾਨ ਜਥੇਬੰਦੀਆਂ ਆਪਣਾ ਅਗਲਾ ਪਲਾਨ ਕੀ ਕਰਦੀਆਂ ਨੇ। ਆਕਾਸ਼ ਮਾਹੀ ਨਾਲ Amandeep Singh Majha, Central Punjab TV, Shambhu border.